Nabha ਦੇ ਸਰਕਾਰੀ ਐਲੀਮੈਂਟਰੀ ਸਕੂਲ ਜ਼ਿਲ੍ਹਾ ਜੇਲ੍ਹ ਦੇ ਵਿੱਚ dc patiala ਦੇ ਸਹਿਯੋਗ ਦੇ ਨਾਲ ਈ ਰਿਕਸ਼ਾ ਦਿੱਤੇ ਗਏ। ਇਸ ਸਕੂਲ ਦੇ ਵਿੱਚ ਲੋੜਵੰਦ ਪਰਿਵਾਰਾਂ ਦੇ ਬੱਚੇ ਵਿੱਦਿਆ ਹਾਸਲ ਕਰ ਰਹੇ ਨੇ। ਹੁਣ ਇਹ ਬੱਚੇ ਈ ਰਿਕਸ਼ਾ ਰਾਹੀਂ ਸਕੂਲ ਦੇ ਵਿੱਚ ਆਇਆ ਕਰਨਗੇ। ਸਕੂਲ ਦੇ ਬੱਚਿਆਂ ਤੇ ਅਧਿਆਪਕਾਂ ਨੇ ਡੀਸੀ ਸਾਹਿਬਾਨ ਦਾ ਧੰਨਵਾਦ ਕੀਤਾ। ਇਸ ਮੌਕੇ ਉੱਤੇ ਸਕੂਲ ਦੇ ਛੋਟੇ-ਛੋਟੇ ਬੱਚਿਆਂ ਨੇ ਧੰਨਵਾਦ ਕਰਦੇ ਹੋਏ ਕਿਹਾ ਕਿ ਸਾਨੂੰ ਘਰੋਂ ਸਕੂਲ ਆਉਣਾ ਠੰਡ ਦੇ ਵਿੱਚ ਬਹੁਤ ਮੁਸ਼ਕਿਲ ਸੀ, ਹੁਣ ਅਸੀਂ ਸਕੂਲ ਈ ਰਿਕਸ਼ਾ ਦੇ ਵਿੱਚ ਬੈਠ ਕੇ ਆਇਆ ਕਰਾਂਗੇ।
ਇਹ ਐਨਜੀਓ ਵੱਲੋਂ ਜਿਹੜੇ ਰਿਕਸ਼ੇ ਦਿੱਤੇ ਗਏ ਨੇ ਡੀਸੀ ਸਾਹਿਬ ਦੇ ਸਹਿਯੋਗ ਨਾਲ, ਇਹ ਰਿਕਸ਼ੇ ਪ੍ਰੋਵਾਈਡ ਹੋਣ ਨਾਲ ਜਿਹੜੇ ਬੱਚਿਆਂ ਦਾ ਜਿਹੜਾ ਦਾਖਲਾ ਉਹ ਸਕੂਲ 'ਚ ਵਧੇਗਾ। ਇੱਥੇ ਜਿਹੜੇ ਬੱਚੇ ਨੇ ਮੋਸਟਲੀ ਆਲੇ ਦੁਆਲੇ ਕਲੋਨੀਆਂ 'ਚ ਆਉਂਦੇ ਨੇ, ਜੋ ਦੂਰੋਂ ਪੈਂਦੀਆਂ ਨੇ, ਜਿਹਦੇ ਕਰਕੇ ਬੱਚਿਆਂ ਦੀ ਗੈਰ ਹਾਜ਼ਰੀ ਰਹਿੰਦੀ ਸੀ, ਤੇ ਇਸ ਨਾਲ ਸਾਨੂੰ ਇਹ ਸਹੂਲਤ ਹੋ ਜਾਏਗੀ ਤੇ ਜਿਹੜੀ ਗੈਰ ਹਾਜ਼ਰੀ ਆ ਉਹ ਘੱਟ ਜਾਏਗੀ ਤੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਵੀ ਇਹਦਾ ਬਹੁਤ ਸਹਿਯੋਗ ਹੋਊਗਾ।
ਕਿੰਨੇ ਕੁ ਬੱਚੇ ਨੇ ਬੱਚੇ ਸਕੂਲ ਦੇ?
ਤਾਂ ਤਕਰੀਬਨ 400 ਤੋਂ ਉੱਤੇ ਬੱਚੇ ਇੱਥੇ, ਤੇ ਹੋਰ ਵੀ ਐਡਮਿਸ਼ਨ ਹੋ ਜਾਏਗੀ ਹੁਣ।
मेरा नाम रिया है जी। मैं यहाँ पास में संत अजीब कॉलोनी में रहती हूँ और वहाँ से मुझको आने में बहुत बहुत मुश्किल होती थी। इसलिए जो सरकार ने ऑटो रिक्शे ख़रीदे हैं, उसके बाद हम लोग वो स्कूल आने में बहुत अच्छा आसानी से आ जाते हैं।
Nabha ਦੇ ਸਰਕਾਰੀ ਐਲੀਮੈਂਟਰੀ ਸਕੂਲ ਜ਼ਿਲ੍ਹਾ ਜੇਲ੍ਹ ਦੇ ਵਿੱਚ dc patiala ਦੇ ਸਹਿਯੋਗ ਦੇ ਨਾਲ ਈ ਰਿਕਸ਼ਾ ਦਿੱਤੇ ਗਏ। ਇਸ ਸਕੂਲ ਦੇ ਵਿੱਚ ਲੋੜਵੰਦ ਪਰਿਵਾਰਾਂ ਦੇ ਬੱਚੇ ਵਿੱਦਿਆ ਹਾਸਲ ਕਰ ਰਹੇ ਨੇ। ਹੁਣ ਇਹ ਬੱਚੇ ਈ ਰਿਕਸ਼ਾ ਰਾਹੀਂ ਸਕੂਲ ਦੇ ਵਿੱਚ ਆਇਆ ਕਰਨਗੇ। ਸਕੂਲ ਦੇ ਬੱਚਿਆਂ ਤੇ ਅਧਿਆਪਕਾਂ ਨੇ ਡੀਸੀ ਸਾਹਿਬਾਨ ਦਾ ਧੰਨਵਾਦ ਕੀਤਾ। ਇਸ ਮੌਕੇ ਉੱਤੇ ਸਕੂਲ ਦੇ ਛੋਟੇ-ਛੋਟੇ ਬੱਚਿਆਂ ਨੇ ਧੰਨਵਾਦ ਕਰਦੇ ਹੋਏ ਕਿਹਾ ਕਿ ਸਾਨੂੰ ਘਰੋਂ ਸਕੂਲ ਆਉਣਾ ਠੰਡ ਦੇ ਵਿੱਚ ਬਹੁਤ ਮੁਸ਼ਕਿਲ ਸੀ, ਹੁਣ ਅਸੀਂ ਸਕੂਲ ਈ ਰਿਕਸ਼ਾ ਦੇ ਵਿੱਚ ਬੈਠ ਕੇ ਆਇਆ ਕਰਾਂਗੇ।
ਇਹ ਐਨਜੀਓ ਵੱਲੋਂ ਜਿਹੜੇ ਰਿਕਸ਼ੇ ਦਿੱਤੇ ਗਏ ਨੇ ਡੀਸੀ ਸਾਹਿਬ ਦੇ ਸਹਿਯੋਗ ਨਾਲ, ਇਹ ਰਿਕਸ਼ੇ ਪ੍ਰੋਵਾਈਡ ਹੋਣ ਨਾਲ ਜਿਹੜੇ ਬੱਚਿਆਂ ਦਾ ਜਿਹੜਾ ਦਾਖਲਾ ਉਹ ਸਕੂਲ 'ਚ ਵਧੇਗਾ। ਇੱਥੇ ਜਿਹੜੇ ਬੱਚੇ ਨੇ ਮੋਸਟਲੀ ਆਲੇ ਦੁਆਲੇ ਕਲੋਨੀਆਂ 'ਚ ਆਉਂਦੇ ਨੇ, ਜੋ ਦੂਰੋਂ ਪੈਂਦੀਆਂ ਨੇ, ਜਿਹਦੇ ਕਰਕੇ ਬੱਚਿਆਂ ਦੀ ਗੈਰ ਹਾਜ਼ਰੀ ਰਹਿੰਦੀ ਸੀ, ਤੇ ਇਸ ਨਾਲ ਸਾਨੂੰ ਇਹ ਸਹੂਲਤ ਹੋ ਜਾਏਗੀ ਤੇ ਜਿਹੜੀ ਗੈਰ ਹਾਜ਼ਰੀ ਆ ਉਹ ਘੱਟ ਜਾਏਗੀ ਤੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਵੀ ਇਹਦਾ ਬਹੁਤ ਸਹਿਯੋਗ ਹੋਊਗਾ।
ਕਿੰਨੇ ਕੁ ਬੱਚੇ ਨੇ ਬੱਚੇ ਸਕੂਲ ਦੇ?
ਤਾਂ ਤਕਰੀਬਨ 400 ਤੋਂ ਉੱਤੇ ਬੱਚੇ ਇੱਥੇ, ਤੇ ਹੋਰ ਵੀ ਐਡਮਿਸ਼ਨ ਹੋ ਜਾਏਗੀ ਹੁਣ।
मेरा नाम रिया है जी। मैं यहाँ पास में संत अजीब कॉलोनी में रहती हूँ और वहाँ से मुझको आने में बहुत बहुत मुश्किल होती थी। इसलिए जो सरकार ने ऑटो रिक्शे ख़रीदे हैं, उसके बाद हम लोग वो स्कूल आने में बहुत अच्छा आसानी से आ जाते हैं।